ਇਤਿਹਾਸਿਕ ਬਹੁਤ ਪ੍ਰਾਚੀਨ ਮੰਦਿਰ ਹੈ ਕਾਲੀ ਮਾਤਾ ਜੀ ਦਾ। ਸਾਰੇ ਸਾਥੀਆਂ ਦੇ ਨਾਲ ਮਾਤਾ ਜੀ ਤੋਂ ਆਸ਼ੀਰਵਾਦ ਲੈਣ ਆਇਆ। ਜੋ ਲੋਕਾਂ ਨੂੰ ਸਾਡੇ ਤੋਂ ਉਮੀਦਾਂ ਨੇ, ਅਸੀਂ ਇਮਾਨਦਾਰੀ ਨਾਲ ਕੰਮ ਤਾਂ ਕਰ ਰਹੇ ਹਾਂ, ਲੋਕਾਂ ਦੀ ਉਮੀਦਾਂ ਤੇ ਜਿਹੜੇ ਖਰੇ ਅਸੀਂ ਉਤਰ ਸਕੀਏ।
लोग ऐसे ही आशीर्वाद लेते रहे सुख शांति के लिए, व्यापार वृद्धि के लिए, बच्चों की पढ़ाई के लिए, और माता 100 में 100% यही आशीर्वाद देती है।
ਅੱਜ ਜਿਹੜਾ ਇਤਿਹਾਸਿਕ ਬਹੁਤ ਪ੍ਰਾਚੀਨ ਮੰਦਿਰ ਹੈ ਕਾਲੀ ਮਾਤਾ ਜੀ ਦਾ, ਮੈਂ ਅੱਜ ਹਰਪਾਲ ਚੀਮਾ ਜੀ, ਮਾਨਯੋਗ ਵਿੱਤ ਮੰਤਰੀ ਪੰਜਾਬ, ਭੈਣ ਨਰਿੰਦਰ ਕੌਰ ਭਰਾਜ ਜੀ MLA Sangrur ਤੇ ਸਾਰੇ ਸਾਥੀਆਂ ਦੇ ਨਾਲ ਮਾਤਾ ਜੀ ਤੋਂ ਆਸ਼ੀਰਵਾਦ ਲੈਣ ਆਇਆ ਤੇ ਹਮੇਸ਼ਾ ਦੀ ਤਰ੍ਹਾਂ ਹੀ ਅਰਦਾਸ ਕੀਤੀ ਹੈ ਕਿ ਸਮੁੱਚੀ ਮਾਨਵਤਾ ਦੇ ਭਲੇ ਦੀ ਅਰਦਾਸ ਵੀ ਜਿੱਥੇ ਕੀਤੀ ਹੈ, ਉੱਥੇ ਇਹ ਵੀ ਕਿਹਾ ਕਿ ਮਾਤਾ ਜੀ ਸਾਨੂੰ ਬਲ ਬਖਸ਼ਣ, ਸਮੱਤ ਬਖਸ਼ਣ ਕਿ ਜੋ ਲੋਕਾਂ ਨੂੰ ਸਾਡੇ ਤੋਂ ਉਮੀਦਾਂ ਨੇ, ਅਸੀਂ ਇਮਾਨਦਾਰੀ ਨਾਲ ਕੰਮ ਤਾਂ ਕਰ ਰਹੇ ਹਾਂ, ਲੋਕਾਂ ਦੀ ਉਮੀਦਾਂ ਤੇ ਜਿਹੜੇ ਖਰੇ ਅਸੀਂ ਉਤਰ ਸਕੀਏ। ਤੇ ਬਾਕੀ ਲੋਕ ਸਭਾ ਚੋਣਾਂ 'ਚ ਵੀ ਮੈਨੂੰ ਪਾਰਟੀ ਨੇ ਉਮੀਦਵਾਰ ਬਣਾਇਆ। ਇਹੀ ਮਾਤਾ ਰਾਣੀ ਦੇ ਚਰਨਾਂ 'ਤੇ ਅਰਦਾਸ ਹੈ ਕਿ ਮਾਤਾ ਰਾਣੀ ਸਫਲਤਾ ਬਖਸ਼ੇ ਤੇ ਅਸੀਂ ਇਮਾਨਦਾਰੀ ਦੇ ਨਾਲ ਲੋਕਾਂ ਦੀ, ਸੰਗਰੂਰ ਦੇ ਲੋਕਾਂ ਦੀ ਜਿਹੜੀ ਸੇਵਾ ਆਉਣ ਵਾਲੇ ਸਮੇਂ 'ਚ ਕਰ ਸਕੀਏ।
ਸਰ ਜੀ, ਕੀ ਕਹਿਣਾ ਚਾਹੋਗੇ ਕਿ ਪਰਮਿੰਦਰ ਢੀਂਡਸਾ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਪੂਰੇ ਮਤਲਬ ਕਿ ਜ਼ੋਰ ਸ਼ੋਰ ਦੇ ਉਹਨਾਂ ਦੀ ਵਾਸੀ, ਅੱਜ ਉਹਨਾਂ ਨੂੰ ਛੱਡ ਆ ਕੇ ਝੁੰਦਾ ਸਾਹਿਬ।
ਦੇਖੋ, ਮੈਂ ਮਾਤਾ ਦੇ ਦਰਬਾਰ ਤੇ ਆਇਆ, ਸਿਆਸੀ ਗੱਲਾਂ ਆਪਾਂ ਸਾਰਾ ਦਿਨ ਕਰਦੇ ਹਾਂ, ਫੇਰ ਕਰ ਲਾਂਗੇ ਜਦੋਂ ਕਦੇ ਇੱਥੇ ਹੀ ਰਹਿਣਾ, ਲੋਕ ਸਭਾ ਦੀ ਇਲੈਕਸ਼ਨ ਲੜਨੀ ਹੈ, ਕੱਲ੍ਹ ਨੂੰ ਫੇਰ ਮਿਲਾਂਗੇ, ਪਰਸੋਂ ਫੇਰ ਮਿਲਾਂਗੇ, ਰੋਜ਼ ਹੀ ਮਿਲਣਾ।
ਤੇ ਕਿਸ ਤਰ੍ਹਾਂ ਦੇ ਇੱਕ ਵਾਰ ਚੁੰਦੇ ਨੂੰ ਤੁਹਾਡੇ ਬਰਾਬਰ ਉਤਾਰਿਆ ਗਿਆ ਜੀ।
ਮੈਂ ਜਿਹੜਾ ਪੋਲੀਟੀਕਲ ਜਿਹੜੀ ਉਹ ਹੈ ਉਹ ਬਾਅਦ ਚ ਕਰ ਲਾਂਗੇ, ਆਪਾਂ ਮੰਦਿਰ 'ਚ ਖੜੇ ਆ, ਇਹਨੂੰ ਕੇਵਲ ਧਾਰਮਿਕ ਤੌਰ ਤੇ।
ਕਿ ਲੋਕਾਂ ਤੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ, ਲੋਕਾਂ 'ਚ ਤੁਸੀਂ ਵਿਚਰਦੇ ਹੋ ਸੰਗਰੂਰ ਦੇ?
ਬਹੁਤ ਵਧੀਆ ਜੀ, ਮਾਤਾ ਰਾਣੀ ਦੀ ਬੜੀ ਕਿਰਪਾ ਹੈਗੀ, ਬਹੁਤ ਵਧੀਆ ਰਿਸਪੌਂਸ ਹੈ ਸਰ।
ਠੀਕ।
क्या नाम है?
मेरा नाम पंडित रविकरण है। और
माता के नवरात्रि चल रहे हैं, क्या कहना चाहेंगे?
मैं ये कहना चाहूँगा कि माता की नवरात्रि है, लोग शांति के साथ अपना माँ का आशीर्वाद लें। आज पांचवा दुर्गा माता का स्वरूप है स्कंद माता, माँ ज्ञान और सामर्थ्य की माता है। लोग अपना आशीर्वाद लें माँ से और शांति से जिस तरह से मत्था टेक रहे हैं वैसे टेकें आशीर्वाद। ये एक महापर्व है माता का रानी के, हिंदू धर्म का महापर्व है। लोग ऐसे ही आशीर्वाद लेते रहें सुख शांति के लिए, व्यापार वृद्धि के लिए, बच्चों की पढ़ाई के लिए, और माता 100 में 100% यही आशीर्वाद देती है।
ਇਤਿਹਾਸਿਕ ਬਹੁਤ ਪ੍ਰਾਚੀਨ ਮੰਦਿਰ ਹੈ ਕਾਲੀ ਮਾਤਾ ਜੀ ਦਾ। ਸਾਰੇ ਸਾਥੀਆਂ ਦੇ ਨਾਲ ਮਾਤਾ ਜੀ ਤੋਂ ਆਸ਼ੀਰਵਾਦ ਲੈਣ ਆਇਆ। ਜੋ ਲੋਕਾਂ ਨੂੰ ਸਾਡੇ ਤੋਂ ਉਮੀਦਾਂ ਨੇ, ਅਸੀਂ ਇਮਾਨਦਾਰੀ ਨਾਲ ਕੰਮ ਤਾਂ ਕਰ ਰਹੇ ਹਾਂ, ਲੋਕਾਂ ਦੀ ਉਮੀਦਾਂ ਤੇ ਜਿਹੜੇ ਖਰੇ ਅਸੀਂ ਉਤਰ ਸਕੀਏ।
लोग ऐसे ही आशीर्वाद लेते रहें सुख शांति के लिए, व्यापार वृद्धि के लिए, बच्चों की पढ़ाई के लिए, और माता 100 में 100% यही आशीर्वाद देती है।
ਅੱਜ ਜਿਹੜਾ ਇਤਿਹਾਸਿਕ ਬਹੁਤ ਪ੍ਰਾਚੀਨ ਮੰਦਿਰ ਹੈ ਕਾਲੀ ਮਾਤਾ ਜੀ ਦਾ, ਮੈਂ ਅੱਜ ਹਰਪਾਲ ਚੀਮਾ ਜੀ, ਮਾਨਯੋਗ ਵਿੱਤ ਮੰਤਰੀ ਪੰਜਾਬ, ਭੈਣ ਨਰਿੰਦਰ ਕੌਰ ਭਰਾਜ ਜੀ MLA Sangrur ਤੇ ਸਾਰੇ ਸਾਥੀਆਂ ਦੇ ਨਾਲ ਮਾਤਾ ਜੀ ਤੋਂ ਆਸ਼ੀਰਵਾਦ ਲੈਣ ਆਇਆ ਤੇ ਹਮੇਸ਼ਾ ਦੀ ਤਰ੍ਹਾਂ ਹੀ ਅਰਦਾਸ ਕੀਤੀ ਹੈ ਕਿ ਸਮੁੱਚੀ ਮਾਨਵਤਾ ਦੇ ਭਲੇ ਦੀ ਅਰਦਾਸ ਵੀ ਜਿੱਥੇ ਕੀਤੀ ਹੈ, ਉੱਥੇ ਇਹ ਵੀ ਕਿਹਾ ਕਿ ਮਾਤਾ ਜੀ ਸਾਨੂੰ ਬਲ ਬਖਸ਼ਣ, ਸਮੱਤ ਬਖਸ਼ਣ ਕਿ ਜੋ ਲੋਕਾਂ ਨੂੰ ਸਾਡੇ ਤੋਂ ਉਮੀਦਾਂ ਨੇ, ਅਸੀਂ ਇਮਾਨਦਾਰੀ ਨਾਲ ਕੰਮ ਤਾਂ ਕਰ ਰਹੇ ਹਾਂ, ਲੋਕਾਂ ਦੀ ਉਮੀਦਾਂ ਤੇ ਜਿਹੜੇ ਖਰੇ ਅਸੀਂ ਉਤਰ ਸਕੀਏ। ਤੇ ਬਾਕੀ ਲੋਕ ਸਭਾ ਚੋਣਾਂ 'ਚ ਵੀ ਮੈਨੂੰ ਪਾਰਟੀ ਨੇ ਉਮੀਦਵਾਰ ਬਣਾਇਆ। ਇਹੀ ਮਾਤਾ ਰਾਣੀ ਦੇ ਚਰਨਾਂ 'ਚ ਅਰਦਾਸ ਹੈ ਕਿ ਮਾਤਾ ਰਾਣੀ ਸਫਲਤਾ ਬਖਸ਼ੇ ਤੇ ਅਸੀਂ ਇਮਾਨਦਾਰੀ ਦੇ ਨਾਲ ਲੋਕਾਂ ਦੀ, ਸੰਗਰੂਰ ਦੇ ਲੋਕਾਂ ਦੀ ਜਿਹੜੀ ਸੇਵਾ ਆਉਣ ਵਾਲੇ ਸਮੇਂ 'ਚ ਕਰ ਸਕੀਏ।
ਸਰ ਜੀ, ਕੀ ਕਹਿਣਾ ਚਾਹੋਗੇ ਕਿ ਪਰਮਿੰਦਰ ਢੀਂਡਸਾ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਪੂਰੇ ਮਤਲਬ ਜ਼ੋਰ ਸ਼ੋਰ ਦੇ ਨਾਲ ਵਾਸੀ ਅੱਜ ਉਹਨਾਂ ਨੂੰ ਛੱਡ ਆ ਕੇ ਚੁੰਦਾ ਸਾਹਿਬ
ਦੇਖੋ, ਮੈਂ ਮਾਤਾ ਦੇ ਦਰਬਾਰ ਤੇ ਆਇਆ, ਸਿਆਸੀ ਗੱਲਾਂ ਆਪਾਂ ਸਾਰਾ ਦਿਨ ਕਰਦੇ ਹਾਂ, ਫੇਰ ਕਰ ਲਾਂਗੇ ਜਦੋਂ ਕਦੇ ਇੱਥੇ ਹੀ ਰਹਿਣਾ, ਲੋਕ ਸਭਾ ਦੀ ਇਲੈਕਸ਼ਨ ਲੜਨੀ ਆ, ਕੱਲ੍ਹ ਨੂੰ ਫੇਰ ਮਿਲਾਂਗੇ, ਪਰਸੋਂ ਫੇਰ ਮਿਲਾਂਗੇ, ਰੋਜ਼ ਹੀ ਮਿਲਣਾ।
ਤੇ ਕਿਸ ਤਰ੍ਹਾਂ ਦੇ ਇਕਬਾਲ ਚੁੰਦੇ ਨੂੰ ਤੁਹਾਡੇ ਬਰਾਬਰ ਉਤਾਰਿਆ ਗਿਆ ਜੀ?
ਮੈਂ ਜਿਹੜਾ ਪੋਲੀਟੀਕਲ ਜਿਹੜੀ ਉਹ ਹੈ ਉਹ ਬਾਅਦ ਚ ਕਰ ਲਾਂਗੇ, ਆਪਾਂ ਮੰਦਿਰ 'ਚ ਖੜੇ ਆ, ਇਹਨੂੰ ਕੇਵਲ ਧਾਰਮਿਕ ਤੌਰ ਤੇ।
ਕਿ ਲੋਕਾਂ ਤੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ, ਲੋਕਾਂ 'ਚ ਤੁਸੀਂ ਵਿਚਰਦੇ ਹੋ ਸੰਗਰੂਰ ਦੇ ਜਾਂ
ਬਹੁਤ ਵਧੀਆ ਜੀ, ਮਾਤਾ ਰਾਣੀ ਦੀ ਬੜੀ ਕਿਰਪਾ ਹੈਗੀ, ਬਹੁਤ ਵਧੀਆ ਰਿਸਪੌਂਸ ਹੈ ਸਰ।
ਠੀਕ।
क्या नाम है?
मेरा नाम पंडित रविकरण है और
माता के नवरात्रे चल रहे हैं, क्या कहना चाहेंगे?
मैं ये कहना चाहूँगा कि माता की नवरात्रि है, लोग शांति के साथ अपना माँ का आशीर्वाद लें। आज पांचवा दुर्गा माता का स्वरूप है स्कंद माता, माँ ज्ञान और सामर्थ्य की माता है। लोग अपना आशीर्वाद लें माँ से और शांति से जिस तरह से मत्था टेक रहे हैं वैसे टेकें आशीर्वाद। ये एक महापर्व है माता का रानी के, हिंदू धर्म का महापर्व है। लोग ऐसे ही आशीर्वाद लेते रहें सुख शांति के लिए, व्यापार के लिए, बच्चों की पढ़ाई के लिए, और माता 100 में 100% यही आशीर्वाद देती है।